ਇੱਥੇ ਖਲੋਤੀ ਜੀ ਮੈਂ ਆਰੀਅਲ ਪਾਣੀ ਪੀ ਰਿਆ ਸੀ ਇੱਥੇ ਖਲੋਤਾ ਬਿਲਕੁਲ ਸਾਈਡ ਤੇ ਲਾਈ ਹੋਈ ਹੈ ਗੱਡੀ ਪਿੱਛੇ ਹੀ ਉੱਡਦੇ ਆਏ ਜੇ ਪਿੱਛੇ ਉੱਡਦੇ ਆਏ ਆ ਤੇ ਸਾਈਡ ਤੋਂ ਸਾਰੀ ਗੱਡੀ ਉਡਾ ਗਏ ਮੇਰੀ ਮੈਂ ਬਿਲਕੁਲ ਸਾਈਡ ਤੇ ਖਲੋਤਾ ਐ ਇਹਦੋਂ ਮਾਰ ਕੇ ਸਿੱਧਾ ਉਧਰ ਗਏ ਗ੍ਰਿੱਲਾਂ ਤੋੜ ਕੇ ਅੰਦਰ ਵੜੀ ਹੈ ਗੱਡੀ ਉੱਡਦੀ ਗਈ ਹੈ ਉਧਰ ਤੱਕ ਇਹ ਔਰ ਸਾਈਡ ਤੇ ਨਿਕਲ ਜਾਂਦੀ ਉਧਰ ਹੋਰ ਜਾਨ ਦਾ ਨੁਕਸਾਨ ਹੋ ਜਾਣਾ ਨੁਕਸਾਨ ਹੋ ਹੀ ਹੋਇਆ ਇੱਕ ਮਿੰਟ ਬਾਅਦ ਕੈਮਰਾ ਲੱਗ ਜਾ ਹਾਂਜੀ ਭਾਈ ਕੀ ਨਾਮ ਆਪਣਾ ਮੇਰਾ ਨਾਮ ਬਾਰੂਲ ਜੇ ਮੇਰੀ ਗੱਡੀ ਤੇ ਇਹਨਾਂ ਦੀ ਗੱਡੀ ਵੱਜੀ ਹੈ ਪ੍ਰੋਪਰ ਪੀਤੀ ਸੀ ਇਹਨਾਂ ਮੈਂ ਉਧਰ ਨਾਰੀਅਲ ਪਾਣੀ ਪੀ ਰਿਆ ਸਾਈਡ ਤੇ ਲਾ ਕੇ ਗੱਡੀ ਇਹਨਾਂ ਦੀ ਗੱਡੀ ਪਿੱਛੇ ਦੀ ਉੱਡਦੀ ਆਈ ਹੈ ਔਰ ਮੇਰੀ ਗੱਡੀ 'ਚ ਬਹੁਤ ਜ਼ਬਰਦਸਤ ਵਾਦੀ ਹੈ ਮੇਰੀ ਵਾਈਫ ਪ੍ਰੈਗਨੈਂਸੀ ਤੇ ਆਲਰੇਡੀ ਉਹ ਸਾਈਡ ਤੇ ਲਾਈ ਹੋਈ ਹੈ ਗੱਡੀ ਤੇ ਫੇਰ ਵੀ ਉਧਰੋਂ ਵੱਜ ਕੇ ਇਧਰ ਉੱਡਦੀ ਆਈ ਹੈ ਗੱਡੀ ਇਹਨਾਂ ਦੀ ਤੇ ਉੱਡਦੀ ਆਈ ਹੈ ਤੇ ਸਾਰੀ ਪੀਤੀ ਹੋਈ ਹੈ ਪ੍ਰੋਪਰ ਆਂਦੇ ਹੀ ਬਾਹਰ ਬੋਤਲਾਂ ਉੱਡ ਰਹੀਆਂ ਆਪਣੀਆਂ ਤੇ ਹੋਰ ਕੀ ਕਹਿ ਸਕਦੇ ਆ ਬਸ ਮੇਰੀ ਵਾਈਫ ਨੂੰ ਕੋਈ ਨੁਕਸਾਨ ਨਹੀਂ ਹੋਇਆ ਬਚਾਅ ਹੋ ਗਿਆ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨਿਦੇ ਹੋ ਜਾਣਾ ਸੀ ਉਹ ਗੱਡੀ ਤੇਜ਼ ਹੀ ਗੱਡੀ ਤੇਜ਼ ਹੈਗੀ ਬਹੁਤ ਜ਼ਿਆਦਾ ਤੇਜ਼ ਸੀ ਗੱਡੀ ਭਾਜੀ ਮੈਂ ਤੇ ਉਧਰ ਸਾਈਡ ਤੇ ਖਲੋਤਾ ਨਾਰੀਅਲ ਪਾਣੀ ਪੀ ਰਿਆ ਸੀ ਠੀਕ ਹੈ ਤੇ ਵਾਈਫ ਨੂੰ ਨਾਲ ਨਾਰੀਅਲ ਪਾਣੀ ਪਿਲਾ ਰਿਆ ਤੇ ਇਹਨਾਂ ਨੇ ਉੱਡਦੇ ਹੀ ਆਏ ਆ ਪਿੱਛੋਂ ਦੀ ਕਿਹੜੀ ਸਾਈਡ ਤੋਂ ਆ ਰਹੇ ਸੀ ਐ ਇਧਰੋਂ ਮਜੀਠਾ ਰੋਡ ਵੱਲੋਂ ਲਾਈਟਾਂ ਤੋਂ ਫੋਰਸ ਚੌਂਕ ਤੋਂ ਹਾਂਜੀ ਡ੍ਰਿੰਕ ਪੂਰੀ ਉਹਨਾਂ ਨੂੰ ਹੋਸ਼ ਨਹੀਂ ਹੈਗੀ ਉਹ ਕਰ ਕੀ ਰਹੇ ਆ ਉਹ ਬੋਲਦੇ ਕੀ ਵੀ ਉਹਨਾਂ ਨੂੰ ਕੋਈ ਹੋਸ਼ ਨਹੀਂ ਹੈਗੀ ਮੌਕੇ ਤੇ ਆਇਆ ਹਾਂਜੀ ਉਹਨਾਂ ਦੀ ਕਾਰਵਾਈ ਜਾਂਦੇ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਹੈ ਸਾਰਾ ਜੋ ਵੀ ਇਹ ਨੁਕਸਾਨ ਉਹਨਾਂ ਨੂੰ ਕੋ ਭਰੇ ਤੇ ਇਹਨਾਂ ਨੂੰ ਇਹਨਾਂ ਨੂੰ ਵੱਧ ਤੋਂ ਵੱਧ ਜੋ ਵੀ ਜਹਾਜ ਹੋ ਸਕਦਾ ਉਹ ਕਰਵਾਣ ਸਮਝਦੇ ਜਿਹੜੀ ਸਰਕਾਰੀਆਂ ਗਰੇਲਾਂ ਲੱਗੀਆਂ ਵੀ ਤੋਰ ਜੇ ਇਹ ਸਾਰਾ ਕੁਝ ਤੋੜ ਕੇ ਅੰਦਰ ਉੜਦੀ ਆਈ ਹੈ ਇੱਥੇ ਹੋਰ ਚਾਰ ਪੰਜ ਗੱਡੀਆਂ ਹੁੰਦੀਆਂ ਸਾਰੀਆਂ ਉਡਾ ਕੇ ਆਣੀਆਂ ਸੀ ਉਹਨੇ ਮੈਂ ਕਿਹਾ ਬਹੁਤ ਜ਼ਿਆਦਾ ਹੋ ਸਕਦਾ ਸੀ ਮੇਰਾ ਆਪਣਾ ਹੋ ਸਕਦਾ ਸੀ ਇਹ ਬਾਈ ਇਹ ਗੱਡੀ ਪਿੱਛੇ ਵਜਦੀ ਤੇ ਉਹ ਜ਼ਿਆਦਾ ਨੁਕਸਾਨ ਹੋ ਜਾਣਾ ਸੀ ਮੇਰਾ ਕੱਟੋ-ਕੱਟ 70-80 ਦੀ ਸਪੀਡ ਤੇ ਸੀ ਗੱਡੀ ਐ ਇਹ ਲਾਕਾਈ ਕੰਪਨੀ ਬਾਗ ਦੇ ਬਾਹਰ ਠੰਡੀ ਖੂਈ ਦੇ ਸਾਹਮਣੇ ਆ ਇਹ ਗੱਡੀਆਂ ਦੋ ਗੱਡੀਆਂ ਆ ਰਹੀਆਂ ਸੀ ਫੋਰ ਐਸ ਚੌਕੋਂ ਕੋਲੋਂ ਨਵਟੀ ਨੂੰ ਜਾ ਰਹੀਆਂ ਸੀ ਇਹਨਾਂ ਗੱਡੀ ਆਪਸੇ ਚ ਇੱਕ ਟਰੱਕ ਟਕਰਾ ਕੇ ਤੇ ਆ ਜਿਹੜਾ ਮੈਟਰੋ ਵਾਲਾ ਇਹ ਇਹਦੇ ਵਿੱਚ ਗੱਡੀ ਵੜ ਗਈ ਸਟੀਅਰ ਟੁੱਟ ਕੇ ਜਿਹੜੀ ਗ੍ਰੇਲ ਲੱਗੀ ਆ ਉਸ ਬੰਦੇ ਦਾ ਮੈਡੀਕਲ ਕਰਵਾਇਆ ਜਾ ਰਿਹਾ ਗੱਡੀ ਇਧਰਾਂਕ ਵਜੀਆ ਉਹ ਸਿਵਲ ਹਸਪਤਾਲ ਨੂੰ ਫੜਿਆ ਗਿਆ ਉਹਦਾ ਮੈਡੀਕਲ ਚੈੱਕਅਪ ਕਰਵਾਇਆ ਜਾ ਜੋ ਜੀ ਗੰਸ ਦਿੱਤੀ ਆ ਉਹ ਤਾਂ ਕਾਰਵਾਈ ਜੀ ਇਹਨਾਂ ਬੋਲ ਸਰ ਗੱਡੀ ਬਣਾ ਕੇ ਬਹੁਤ ਜ਼ਿਆਦਾ ਸ਼ਰਾਬ ਉਹ ਡਾਕਟਰ ਸਾਹਿਬ ਦਾ ਸਕਦੇ ਆ ਮਲਾਜਾ ਕਰਵਾਇਆ ਜਾ ਰਿਹਾ ਕੀ ਉਹਨੇ ਪੀਤਾ ਕੀ ਖਾਧਾ ਉਹਦੀ ਏਜ ਪਈ ਏਜ ਨਹੀਂ ਜਾਣੀ ਨੁਕਸਾਨ ਕੀ ਹੈ ਬੰਨੇ ਹੋਇਆ ਮਾਲੀ ਨੁਕਸਾਨ ਹੋਇਆ ਸਰ ਕੀ ਕਾਰਵਾਈ ਕੀਤੀ ਜਾਏਗੀ ਜੋ ਵੀ ਉਹ ਡਾਕਟਰ ਕੋਲ ਦਾ ਉਹਦੇ ਮੁਤਾਬਨ ਦੀ ਕਾਰਵਾਈ